ਪਹਾੜੀ ਇਲਾਕਿਆਂ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਪੰਜਾਬ ਵਿੱਚ ਪਿਛਲੇ ਕਈ ਦਿਨਾਂ ਤੋਂ ਪਹਾੜੀ ਇਲਾਕਿਆਂ ਵਿੱਚ ਲਗਾਤਾਰ ਬਾਰਿਸ਼ ਜਾਰੀ ਹੈ। ਇਸ ਦੇ ਚੱਲਦਿਆਂ ਅੱਜ ਸਵੇਰੇ ਰਾਵੀ ਦਰਿਆ ਵਿੱਚ ਦੋ ਲੱਖ ਤੋਂ ਵੱਧ ਪਾਣੀ ਛੱਡਿਆ ਗਿਆ, ਜਿਸ ਨਾਲ ਦਰਿਆ ਦਾ ਪਾਣੀ ਖਤਰਨਾਕ ਪੱਧਰ ਤੇ ਪਹੁੰਚ ਚੁੱਕਿਆ ਹੈ। ਪਾਣੀ ਵਧਣ ਨਾਲ ਪਿੰਡ ਦੇ ਆਲੇ ਦੁਆਲੇ ਦੇ ਇਲਾਕੇ ਪ੍ਰਭਾਵਿਤ ਹੋ ਰਹੇ ਹਨ। ਇਲਾਕਾ ਵਾਸੀਆਂ ਦੇ ਘਰਾਂ 'ਚ ਬਾਹਰਲੇ ਪਾਸੇ ਪਾਣੀ ਇਕੱਠਾ ਹੋ ਚੁੱਕਿਆ ਹੈ। ਕੁਝ ਘਰਾਂ ਵਿੱਚ ਪਾਣੀ ਅੰਦਰ ਵੜਨ ਦੀ ਖਬਰਾਂ ਵੀ ਸਾਹਮਣੇ ਆ ਰਹੀਆਂ। ਰਾਵੀ ਦਰਿਆ ਦੇ ਕੰਢੇ ਵਸਦੇ ਕਿਸ਼ਤੀ ਚਲਾਉਣ ਵਾਲੇ ਮਲਾਹਾਂ ਦੀ ਝੁੱਗੀਆਂ ਵਿੱਚ ਪਾਣੀ ਹੇਠ ਚਲਾ ਗਿਆ। ਉਧਰ ਦਰਿਆ ਤੋਂ ਪਾਰਲੇ ਪਾਸੇ ਵਿੱਚ ਕੁਝ ਲੋਕਾਂ ਨੇ ਦੱਸਿਆ ਕਿ ਪਾਣੀ ਘਰਾਂ ਦੇ ਅੰਦਰ ਵੜ ਚੁੱਕਿਆ ਹੈ, ਜਿਸ ਨਾਲ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦਰਿਆ ਦੇ ਨੇੜੇ ਖੇਤਰਾਂ ਵਿੱਚ ਮੱਕੀ, ਧਾਨ ਅਤੇ ਹੋਰ ਫਸਲਾਂ ਨੂੰ ਵੀ ਕਾਫੀ ਨੁਕਸਾਨ ਹੋਇਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਸਾਰੀ ਮਿਹਨਤ ਪਾਣੀ ਵਿੱਚ ਵਹਿ ਚੁੱਕੀ ਹੈ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਪਾਣੀ ਦੇ ਆਲੇ ਦੁਆਲੇ ਹੋਣ ਕਾਰਨ ਉਹਨਾਂ ਵਿੱਚ ਘਬਰਾਹਟ ਦਾ ਮਾਹੌਲ ਹੈ। ਬੱਚਿਆਂ ਅਤੇ ਬਜ਼ੁਰਗਾਂ ਦੀ ਸੁਰੱਖਿਆ ਸਭ ਤੋਂ ਵੱਡੀ ਚਿੰਤਾ ਬਣ ਚੁੱਕੀ ਹੈ। ਪ੍ਰਸ਼ਾਸਨ ਵੱਲੋਂ ਦਾਅਵਾ ਕੀਤਾ ਗਿਆ ਕਿ ਜੇਕਰ ਹੜ੍ਹ ਵਰਗੀ ਸਥਿਤੀ ਬਣਦੀ ਹੈ ਤਾਂ ਉਸ ਨਾਲ ਨਜਿੱਠਣ ਦੀ ਸਾਰੀ ਤਿਆਰੀ ਕੀਤੀ ਗਈ ਹੈ। ਰਾਹਤ ਟੀਮਾਂ ਨੂੰ ਅਲਰਟ ਤੇ ਰੱਖਿਆ ਗਿਆ ਅਤੇ ਪ੍ਰਭਾਵਿਤ ਇਲਾਕਿਆਂ ਤੋਂ ਸੁਰੱਖਿਅਤ ਥਾਵਾਂ ਤੇ ਭੇਜਣ ਲਈ ਪ੍ਰਬੰਧ ਕੀਤੇ ਜਾ ਰਹੇ ਹਨ।
ਰਾਵੀ ਦਰਿਆ ਦਾ ਪਾਣੀ ਹੈ ਜਿਹੜਾ ਜ਼ਿਆਦਾ ਵਧਣ ਕਰਕੇ ਜਿਹੜਾ ਪਿੰਡ ਚੱਕ ਰਾਮਸਾਏ ਆ ਉਹਦੇ ਵਿੱਚ ਤੇ ਮਕੋੜੇ ਦੇ ਨਾਲ ਪਾਣੀ ਲੱਗ ਚੁੱਕਿਆ ਤੇ ਅਜੇ ਤੱਕ ਜਿਹੜਾ ਕੋਈ ਵੀ ਹੈ, ਮੰਨ ਲਓ ਪਾਰਲੇ ਪਿੰਡ ਨੇ ਉਹਦੇ ਵਿੱਚ ਝੁੰਬਰ ਪਿੰਡ ਆ ਜਿਹੜਾ, ਝੁੰਬਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਘਰਾਂ ਦੇ ਵਿੱਚ ਤੇ ਜਿਹੜਾ ਪਾਰਲੇ ਪਾਸੇ ਦਾ ਕੋਈ ਵੀ ਜਿਹੜਾ ਪ੍ਰਬੰਧ ਨਹੀਂ ਹੈਗਾ। ਨਾ ਤੇ ਸਾਡੇ ਇੱਥੇ ਕੋਈ ਅਗਨ ਬੋਟ ਹੈਗਾ ਕਿ ਜਿਹੜੇ ਬੋਟਮੈਨ ਆ ਉਹ ਜਿਹੜੇ ਪਾਰ ਦੇ ਕਿਸੇ ਦੇ ਹਾਲਾਤਾਂ ਨੂੰ ਸੁਣ ਸਕਣ। ਪ੍ਰਸ਼ਾਸਨ ਜਿਹੜਾ ਮਹਿਕਮੇ ਆ ਤੇ ਡੀਸੀ ਦਫ਼ਤਰ ਵੱਲੋਂ ਹਰ ਵਾਰੀ ਇਹ ਕਿਹਾ ਜਾਂਦਾ ਕਿ ਸਾਡੇ ਕੋਲ ਸਾਰੇ ਪ੍ਰਬੰਧ ਹੈਗੇ ਆ, ਲੇਕਿਨ ਸਾਨੂੰ ਆਪਣੇ ਦਰਿਆ ਦੇ ਉੱਤੇ ਸਿਵਾ ਕਿਸ਼ਤੀ ਤੋਂ ਇਲਾਵਾ ਕੋਈ ਅਗਨ ਬੋਟ ਨਹੀਂ, ਕੋਈ ਇੱਦਾਂ ਦੀ ਕਿਸ਼ਤੀ ਨਹੀਂ ਹੈਗੀ ਕਿ ਜਿਹੜੀ ਮੰਨ ਲਓ ਇੰਨੇ ਪਾਣੀ ਦੇ ਵਿੱਚ ਉਹ ਸੱਤ ਪਿੰਡ ਆ ਜਿਹੜੇ, ਉਹਨਾਂ ਦੀ ਕੋਈ ਮੰਨ ਲਓ ਦੁੱਖ ਹੋ ਜੇ, ਕੋਈ ਉਹਨਾਂ ਨੂੰ ਮੰਨ ਲਓ ਕੋਈ ਇੱਦਾਂ ਦੇ ਹਾਲਾਤ ਹੋ ਜਾਣ, ਕੋਈ ਬਿਮਾਰ ਹੋ ਜੇ, ਕੋਈ ਕੁਛ ਹੋ ਜੇ, ਲੇਕਿਨ ਉਹਨਾਂ ਦੀ ਹਾਲੇ ਕੋਈ ਵੀ ਸਾਰ ਲੈਣ ਵਾਲਾ ਨਹੀਂ ਦਰਿਆਓਂ ਪਾਰ ਹੈਗਾ। ਤੇ ਇਹ ਤੁਸੀਂ ਵੇਖ ਸਕਦੇ ਹੋ ਸਾਹਮਣੇ, ਇਹ ਸਾਡੇ ਬਿਲਕੁਲ ਘਰਾਂ ਦੇ ਨਾਲ ਜਿਹੜਾ ਇਹ ਪਾਣੀ ਸਾਰੇ ਲੱਗਿਆ ਹੋਇਆ। ਇੱਕ ਥੋੜ੍ਹਾ ਜਿਹਾ ਕੈਮਰਾ ਇੱਧਰਲੇ ਪਾਸੇ ਮਾਰੋ, ਇਹ ਸਾਰੇ ਘਰ ਦੀਆਂ ਦੀਵਾਰਾਂ ਜਿਹੜੀਆਂ ਸਾਰਿਆਂ ਨਾਲ ਪਾਣੀ ਲੱਗਾ ਹੋਇਆ। ਕੀ ਕਹਿੰਦੇ ਕੁਛ ਵੀ ਨੁਕਸਾਨ ਹੋ ਸਕਦਾ ਜੇ ਪਾਣੀ ਜਿਹੜਾ ਉਹ ਪੂਰੇ ਜ਼ੋਰ ਨਾਲ ਪਾਣੀ ਵਸ ਵੱਧ ਰਿਹਾ ਜੀ।